ਭਾਈ ਅੰਮ੍ਰਿਤਪਾਲ ਸਿੰਘ ਹੋਣੀ ਚਰਚਾ ਕਰਦੇ ਸੀ ਕਿ ਸੰਵਿਧਾਨ ਉਸ ਤਰ੍ਹਾਂ ਦਾ ਸਿੱਖਾਂ ਨੂੰ ਨਹੀਂ ਉਸ ਤਰ੍ਹਾਂ ਕਰਦਾ।
ਓਬਵੀਅਸ ਹੈ ਜੀ, ਡਬਲ ਸਟੈਂਡਰਡ ਹੈ।
ਜੀ।
ਹਾਂ, ਡਬਲ ਸਟੈਂਡਰਡ ਤਾਂ ਹੈਗਾ ਹੀ ਹੈ ਨਾ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ, ਉਹ ਕਹਿੰਦੇ ਮੈਂ ਇੱਕ ਮੈਂਬਰ ਪਾਰਲੀਮੈਂਟ ਦਾ ਥੋੜ੍ਹਾ, ਮੈਂ ਤਾਂ ਸਾਰੇ ਲੋਕਾਂ ਦਾ ਮੁਖੀ ਹਾਂ।
ਉਹਨੂੰ ਕਹੋ ਫਿਰ ਬੌੜ ਬੰਬ ਬੰਬ ਕਾਂਡ ਦੇ ਵਿੱਚ ਸੱਤ ਜੀ ਮਰੇ ਆ, ਉਹਨਾਂ ਦੇ ਮਾਪੇ ਦੀ ਵੀ ਸੁਣ ਲੈ।
ਜੇ ਤੁਹਾਨੂੰ ਕੋਈ ਦਿੱਕਤ ਆਈ ਕਦੇ ਕਿ ਜੇ ਪਾਰਟੀ ਹੁੰਦੀ ਤਾਂ ਆਹ ਦਿੱਕਤ ਨਾ ਹੁੰਦੀ?
ਮੈਂ ਤਾਂ ਜੀ ਜਿਹੜਾ ਮੇਰੇ ਪਿੱਛੇ ਨਾਮ ਹੈ, ਉਹ ਨਾਮ ਹੀ ਸਾਰੀਆਂ ਪਾਰਟੀਆਂ ਨਾਲੋਂ ਵੱਡਾ।
ਤੁਸੀਂ ਚਰਚਾ ਵੀ ਕੀਤੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਜਦੋਂ ਬਾਹਰ ਆਉਣਗੇ ਅਸੀਂ ਇੱਕ ਨਵੀਂ ਪਾਰਟੀ ਦਾ ਐਲਾਨ ਵੀ ਕਰਾਂਗੇ ਮਿਲ ਕੇ।
ਹਾਂ, ਪਰ ਮੈਨੂੰ ਲੱਗਦਾ ਨਹੀਂ ਹੈ, ਸਾਨੂੰ ਪਾਰਟੀ ਪਹਿਲਾਂ ਹੀ ਬਣਾਉਣੀ ਪੈਣੀ ਹੈ।
ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ ਗਿੱਦੜਬਾਹਾ ਤੋਂ।
ਹਾਂਜੀ,
ਸਾਰੀ ਰਾਏ ਹੋਈ ਸੀ ਜਾਂ ਚਰਚਾ ਹੋਈ ਸੀ ਜਾਂ ਫਿਰ ਉਹਨਾਂ ਕੱਲ ਜੀ
ਮੇਰੇ ਨਾਲ ਨਹੀਂ ਜੀ ਕੋਈ ਵੀ ਗੱਲ ਹੋਈ। ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਉਹਨਾਂ ਨੇ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਤਾਂ ਫਿਰ ਵੱਡੀ ਕਮੀ ਹੈ, ਸ਼ੁਰੂਆਤੀ ਦਿਨਾਂ 'ਚ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣਗੀਆਂ ਜਾਂ ਨਹੀਂ? ਇੱਕ ਵਿਖਾਇਆ ਜਾਏਗਾ।
ਕੋਈ ਨਹੀਂ, ਐਕਚੁਅਲੀ ਨਾ ਉਹ ਅਨਐਕਸਪੀਰੀਅੰਸਡ ਬੰਦੇ ਆ, ਹੌਲੀ ਹੌਲੀ ਪਤਾ ਸਮਝ ਆ ਜਾਏਗੀ, ਕੋਈ ਨਹੀਂ।
ਸ਼੍ਰੋਮਣੀ ਕਮੇਟੀ ਦੇ ਵਿੱਚ ਕਿਹੜੀਆਂ ਵੱਡੀਆਂ ਕਮੀਆਂ ਨੇ? ਜੇ ਕਮੀਆਂ ਨੇ ਤੇ ਕਮੀਆਂ ਨੂੰ ਦੂਰ ਕਰਕੇ ਤੁਸੀਂ ਕਿਹੜੇ ਤੌਰ ਤਰੀਕੇ ਅਪਣਾਓਗੇ?
ਪਹਿਲਾਂ ਤੋਂ ਪਾਰਟੀ ਦੇ ਹੱਥਾਂ 'ਚੋਂ ਸ਼੍ਰੋਮਣੀ ਕਮੇਟੀ ਕੱਢਣੀ ਪਊਗੀ। ਇਹ ਹੈ ਬਈ ਇਹਨਾਂ ਨੇ ਸਰਸੇ ਵਾਲੇ ਦੀ ਵੋਟ ਲੈਣ ਵਾਸਤੇ ਆਪਣੀ ਸਿੱਖ ਵੋਟ ਦਾਅ ਤੇ ਲਾ ਦਿੱਤੀ।
ਹਿੰਦੂ ਨੇਤਾ ਨੇ ਉਹ ਕਹਿੰਦੇ ਜੀ ਅਸੀਂ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਿਹੜਾ ਸੁਰੱਖਿਅਤ ਨਹੀਂ ਸੀ?
ਤੁਹਾਡਾ ਸਾਰੀਆਂ ਜਥੇਬੰਦੀਆਂ ਸਤਿਕਾਰ ਕਰਦੀਆਂ, ਗੱਲ ਮੰਨਦੀਆਂ ਕਿ ਅੱਜ ਦਾ ਕਿਉਂਕਿ ਅਹੁਦਾ ਹੀ ਵੱਡਾ ਹੈ, ਇੱਕ ਵੱਡੀ ਜਥ
ਹਾਂ ਹਾਂ, ਮਾਨ ਸਾਹਿਬ ਨੂੰ ਛੱਡ ਕੇ ਬਾਕੀ ਸਾਰੇ ਸਤਿਕਾਰ ਕਰਦੇ ਆ।
ਕਿਉਂ ਉਹ ਤਾਂ ਕਹਿੰਦੇ ਨੇ ਕਿ ਅਸੀਂ ਪੰਥ ਦੀ ਗੱਲ ਕੀਤੀ ਹਮੇਸ਼ਾ ਪੰਥ।
ਪੰਥ ਦੀ ਗੱਲ ਕੀਤੀ ਫਿਰ ਕਰਦੇ ਆ ਆਪਣੀ, ਵਧੀਆ ਕਰੋ ਜੀ, ਅਸੀਂ ਕਦੋਂ ਰੋਕਿਆ ਤੁਹਾਨੂੰ, ਨਾ ਕਰੋ।
ਸਤਿ ਸ੍ਰੀ ਅਕਾਲ, B Social ਤੁਸੀਂ ਦੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਅੱਜ ਦੇ B Social ਦੇ ਪ੍ਰੋਗਰਾਮ Siyaasi Khundh ਦੇ ਵਿੱਚ ਅੱਜ ਦੀ ਗੱਲਬਾਤ ਦੇ ਵਿੱਚ ਸਾਡੇ ਨਾਲ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ Sarabjeet Singh Khalsa ਹੁਣੀ ਹੋਣਗੇ। ਗੱਲਬਾਤ ਇਹਨਾਂ ਚੋਣਾਂ ਨੂੰ ਲੈ ਕੇ ਤੇ ਖਾਸ ਤੌਰ ਤੇ ਆਉਣ ਵਾਲੀ ਜਿਹੜੀ ਪੰਥਕ ਪੋਲਿਟਿਕਸ ਦੀਆਂ ਚਰਚਾਵਾਂ ਪੰਜਾਬ ਦੇ ਅੰਦਰ ਨੇ, ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਾਂਗੇ, ਉਹ ਸਾਡੇ ਨਾਲ ਹੋਣਗੇ। ਸਵਾਗਤ ਕਰ ਲੈਂਦੇ ਹਾਂ ਖਾਲਸਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਸਿਹਤਾਂ ਠੀਕ ਨੇ?
ਠੀਕ ਹੈ ਜੀ,
ਲੋਕ ਸਭਾ ਦਾ ਸੈਸ਼ਨ ਕਿਵੇਂ ਲੱਗਿਆ? ਮੌਨਸੂਨ ਸੈਸ਼ਨ ਪਹਿਲਾ ਸੈਸ਼ਨ ਸੀ ਤੁਹਾਡਾ,
ਠੀਕ ਸੀਗਾ ਜੀ, ਪਰ ਟਾਈਮ ਨਹੀਂ ਦਿੱਤਾ ਬੋਲਣ ਦਾ।
ਤੁਸੀਂ ਨਹੀਂ ਬੋਲੇ?
ਨਹੀਂ, ਮੈਂ ਪਹਿਲੇ ਦਿਨ ਤਾਂ ਜੀ ਮੈਂ ਨਾ ਇੱਕ ਲੈਟਰ ਐਪਲੀਕੇਸ਼ਨ ਦਿੱਤੀ, ਮਤਲਬ ਲਿਖ ਕੇ ਪੇਪਰ 'ਤੇ ਆਪਣਾ ਨਾਮ ਅਤੇ ਆਈ ਸੀ ਨੰਬਰ ਵਗੈਰਾ ਉਹਨਾਂ ਨੂੰ ਦਿੱਤਾ।
ਹੂੰ
ਤੇ ਉਹ ਭਾਈ ਲੈ ਗਿਆ ਜਿਹੜਾ ਖੜੇ ਹੁੰਦੇ ਆ, ਉਹ ਬੰਦਾ ਜਿਹਾ ਥੋੜ੍ਹੀ ਕੁ ਦੇਰ ਬਾਅਦ ਆ ਗਿਆ, ਕਹਿੰਦਾ ਜੀ ਬੋਲਣਾ ਕਿਸ ਤੇ ਹੈ?
ਹਾਂਜੀ ਹਾਂਜੀ। ਜੀ।
ਮੈਂ ਕਿਹਾ ਜੀ ਬੋਲਣਾ ਹੈ ਬੰਦੀ ਸਿੰਘਾਂ ਤੇ।
ਹੂੰ।
ਕਹਿੰਦੇ ਠੀਕ ਹੈ। ਉਹ ਲੈ ਗਿਆ ਤੇ ਸਾਢੇ ਗਿਆਰਾਂ ਵਜੇ ਮੈਂ ਦਿੱਤਾ ਸੀ ਤੇ ਡੇਢ ਵਜੇ ਤੱਕ ਮੈਂ ਬੈਠਾ ਰਿਹਾ,
ਜੀ।
ਮੇਰੀ ਵਾਰੀ ਨਹੀਂ ਆਈ। ਫਿਰ ਮੈਂ ਡੇਢ ਵਜੇ ਉੱਠ ਕੇ ਆ ਗਿਆ, ਮਤਲਬ ਦੋ ਘੰਟੇ ਬੈਠਾ ਰਿਹਾ। ਸੈਸ਼ਨ ਚੱਲਦਾ ਸੀ, ਵਾਰੀ ਵਾਰੀ ਬੁਲਾਉਂਦੇ ਸੀ ਸਾਰਿਆਂ ਨੂੰ ਨਾ, ਇੱਕ ਇੱਕ ਦੋ ਦੋ ਮਿੰਟ ਦਿੰਦੇ ਸੀ।
ਹੂੰ। ਬਿਲਕੁਲ।
ਕਈ ਵਾਰੀ ਡਿਬੇਟ ਛਿੜ ਜਾਂਦੀ ਹੈ, ਉਵੇਂ ਹੁੰਦਾ ਹੈ। ਤੇ ਵੈਰੀ ਨੈਕਸਟ ਡੇ ਮੈਂ ਗਿਆ, ਆਪ ਲਿਖ ਕੇ ਲੈ ਗਿਆ, ਉੱਪਰ ਆਪਣਾ ਨਾਮ, ਥੱਲੇ ਮੈਟਰ, ਬੰਦੀ ਸਿੰਘਾਂ ਬਾਰੇ ਬੋਲਣਾ ਹੈ।
ਹੂੰ। ਜੀ।
ਉਹ ਉਹਨਾਂ ਨੇ ਦੇਖਿਆ, ਕਹਿੰਦੇ ਜੀ ਤੁਸੀਂ ਬੋਲ ਨਹੀਂ ਸਕਦੇ।
ਅੱਛਾ।
ਮੈਂ ਕਿਹਾ ਜੀ ਕਿਉਂ? ਕਹਿੰਦੇ ਜੀ ਇਹ ਸੈਂਸਿਟਿਵ ਮੈਟਰ ਹੈ, ਤੁਸੀਂ ਇਸ ਤੇ ਨਹੀਂ ਬੋਲ ਸਕਦੇ। ਮੈਂ ਕਿਹਾ ਜੀ ਚਲੋ ਠੀਕ ਹੈ। ਤੇ ਮੈਂ ਕਿਹਾ ਫੇਰ ਇਹਦੇ 'ਚ ਕਿਵੇਂ ਬੋਲਿਆ ਜਾਊ? ਕਹਿੰਦੇ ਜੀ ਜਾਂ ਤਾਂ ਤੁਸੀਂ ਜ਼ੀਰੋ ਆਰ 'ਚ ਬੋਲ ਸਕਦੇ ਹੋ ਇਸ ਤੇ, ਜਾਂ ਫਿਰ ਇਹਦੇ ਵਿੱਚ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ,
ਹੂੰ। ਜੀ।
ਹਾਂ ਤਾਂ ਬੋਲ ਸਕਦੇ ਹੋ।
ਹੂੰ। ਲੋਕ ਸਭਾ ਦਾ ਅਕਸਰ ਹੁੰਦਾ ਹੈ, ਇੱਕ ਚਰਚਾ ਹੁੰਦੀ ਹੈ ਕਿ ਪੰਜਾਬ ਦੇ ਨਾਲ ਵਤੀਰਾ ਕੇਂਦਰ ਦਾ ਉਸ ਤਰ੍ਹਾਂ ਦਾ ਨਹੀਂ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ। ਇੱਥੋਂ ਦੀਆਂ ਸਰਕਾਰਾਂ ਵੀ, ਖਾਸ ਤੌਰ ਤੇ ਸਿੱਖ ਆਗੂ ਅਕਸਰ ਇਸ ਚੀਜ਼ ਦੀ ਚਰਚਾ ਕਰਦੇ ਨੇ।
ਹਾਂਜੀ
ਤੁਹਾਨੂੰ ਕੀ ਮਹਿਸੂਸ ਹੋਇਆ ਉਸ ਲੋਕ ਸਭਾ ਦੇ ਅੰਦਰ ਜਾ ਕੇ? ਤੁਹਾਡੇ ਪਰਿਵਾਰ ਦੇ ਤੁਸੀਂ ਤੀਜੇ ਮੈਂਬਰ ਹੋ ਉਸ ਲੋਕ ਸਭਾ ਦੇ ਵਿੱਚ ਜਾਣ ਵਾਲੇ, ਤੁਹਾਡੇ ਦਾਦਾ ਜੀ, ਤੁਹਾਡੇ ਮਾਤਾ ਜੀ ਤੇ ਖੁਦ ਤੁਸੀਂ।
ਹਾਂਜੀ।
ਤੁਸੀਂ ਕੀ ਮਹਿਸੂਸ ਕੀਤਾ ਹੁਣ?
ਨਹੀਂ, ਉਹ ਆਬਵੀਅਸ ਹੈ, ਥੋੜਾ ਫਰਕ ਤਾਂ ਹੈ ਹੀ ਹੈ ਨਾ, ਜਦੋਂ ਬੋਲਣ ਨਹੀਂ ਦਿੰਦੇ।
ਹੂੰ।
ਫਿਰ ਅਸੀਂ ਡੇਲੀ ਐਪਲੀਕੇਸ਼ਨ ਦਿੱਤੀ ਸੀ ਜ਼ੀਰੋ ਆਰ ਵਾਸਤੇ, ਸਾਡੀ ਨਹੀਂ ਵਾਰੀ ਦਿੱਤੀ ਇਹਨਾਂ ਨੇ ਬੋਲਣ ਦੀ। ਡੇਲੀ ਅਸੀਂ ਦਿੰਦੇ ਸੀ।
ਹੂੰ। ਤੁਹਾਨੂੰ ਲੱਗਦਾ ਹੈ ਕਿ ਉਸ ਤਰ੍ਹਾਂ ਦਾ ਵਤੀਰਾ ਨਹੀਂ ਹੈਗਾ?
ਹਾਂ, ਆਬਵੀਅਸ ਹੈ, ਫਰਕ ਤਾਂ ਹੈ ਹੀ ਹੈ ਜੀ।
ਹੂੰ।
ਜਿੱਦਾਂ ਅਸੀਂ ਕਿਸਾਨਾਂ ਬਾਰੇ ਗੱਲ ਕਰਨੀ ਹੈ ਤੇ ਬੰਦੀ ਸਿੰਘਾਂ ਬਾਰੇ ਗੱਲ ਕਰਨੀ ਹੈ, ਮਹਾਰਾਜ ਬਾਰੇ ਗੱਲ ਕਰਨੀ ਹੈ, ਫਿਰ ਮੈਂ ਪਾਰਲੀਮੈਂਟ ਦੇ ਵਿੱਚ ਪ੍ਰਾਈਵੇਟ ਮੈਂਬਰ ਬਿੱਲ ਮੂਵ ਕਰਕੇ ਆਇਆ।
ਜੀ।
ਉਹਦੇ ਵਿੱਚ ਇਹ ਹੈ ਬਈ ਇਹ ਸੀਗਾ ਵੀ ਜੋ ਵੀ ਮਹਾਰਾਜ ਦੀ ਬੇਅਦਬੀ ਕਰੂਗਾ ਉਹਨੂੰ ਹੁਣ ਤਿੰਨ ਸਾਲ ਦੀ ਸਜ਼ਾ ਨਹੀਂ, ਉਮਰ ਕੈਦ ਹੋਊਗੀ।
ਜੀ।
ਇਹਦਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ, ਹੁਣ ਮੈਂ ਮੂਵ ਕਰਕੇ ਆਇਆ ਹੈ। ਦੇਖੋ ਜੇ ਇਹ ਚੱਕਦੇ ਆ ਤਾਂ ਰੇਜ਼ ਕਰਦੇ ਆ ਉਹਨੂੰ ਅੱਗੇ।
ਹੂੰ। ਬੰਦੀ ਸਿੰਘਾਂ ਦੀ ਤੁਸੀਂ ਗੱਲ ਕੀਤੀ, ਪਿਛਲੇ ਦਿਨਾਂ 'ਚ ਇਹ ਵੀ ਖਬਰਾਂ ਆਉਂਦੀਆਂ ਨੇ ਕਿ ਤੁਸੀਂ ਅਤੇ ਅੰਮ੍ਰਿਤਪਾਲ ਹੁਣਿਆਂ ਦੇ ਪਿਤਾ ਜੀ ਮਿਲਣ ਦੀ ਕੋਸ਼ਿਸ਼ ਕਰਦੇ ਹੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਿਆਂ ਦੇ। ਇਹ ਮੀਟਿੰਗ ਕਿਵੇਂ ਰਹੀ ਜਾਂ ਕਿਉਂ ਨਹੀਂ ਹੋਈ, ਇਹ ਸਾਰਾ ਕੁਝ ਕਿਵੇਂ ਰਿਹਾ?
ਹਾਂਜੀ, ਸਾਨੂੰ ਬੁਲਾਇਆ ਸੀ, ਫਿਰ ਨਹੀਂ ਮਿਲੇ ਜੀ ਉਹ। ਫਿਰ ਅੱਠ ਤਰੀਕ ਦਾ ਟਾਈਮ ਦਿੱਤਾ ਸੀ, ਤਾਂ ਪਹਿਲਾਂ ਹੀ ਸਮਝ ਗਏ ਸੀ ਵੀ ਹੁਣ ਇਹਨਾਂ ਨੇ ਨਹੀਂ ਮਿਲਣਾ। ਫਿਰ ਅੱਠ ਤਰੀਕ ਨੂੰ ਵੀ ਕੋਈ ਸੁਨੇਹਾ ਨਹੀਂ ਆਇਆ ਇਹਨਾਂ ਦਾ।
ਤੁਹਾਨੂੰ ਬੁਲਾਇਆ ਗਿਆ ਸੀ?
ਬੁਲਾਇਆ ਗਿਆ ਸੀ, ਪਹਿਲਾਂ ਟਾਈਮ ਦਿੱਤਾ ਸੀ ਵੀ ਮਿਲਾਂਗੇ, ਉਸ ਦਿਨ ਮਿਲੇ ਨਹੀਂ। ਫਿਰ ਕਹਿੰਦੇ ਅੱਠ ਤਰੀਕ ਨੂੰ ਮਿਲਾਂਗੇ, ਤੇ ਫਿਰ ਵੀ ਨਹੀਂ ਮਿਲੇ। ਫਿਰ ਤਾਂ ਹੁਣ ਅਸੀਂ ਐਕਸਪੈਕਟ ਹੀ ਨਹੀਂ ਕਰਦੇ ਵੀ ਮਿਲਣਗੇ।
ਅਕਸਰ ਤੁਹਾਡੇ ਸਾਥੀ ਇਹ ਚਰਚਾ ਕਾ ਖਾਸ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਚਰਚਾ ਕਰਦੇ ਸੀ ਕਿ ਸੰਵਿਧਾਨ ਉਸ ਤਰ੍ਹਾਂ ਦਾ ਸਿੱਖਾਂ ਨੂੰ ਨਹੀਂ ਉਸ ਤਰ੍ਹਾਂ ਕਰਦਾ। ਤੁਹਾਨੂੰ ਇਹ ਚੀਜ਼ਾਂ ਕਿਵੇਂ ਲੱਗੀਆਂ ਸਾਰੀਆਂ? ਜਿਵੇਂ
ਓਬਵੀਅਸ ਹੈ ਜੀ, ਡਬਲ ਸਟੈਂਡਰਡ ਹੈ।
ਜੀ
ਹਾਂ, ਡਬਲ ਸਟੈਂਡਰਡ ਤਾਂ ਹੈਗਾ ਹੀ ਹੈ ਨਾ।
ਫਿਰ ਤੁਹਾਨੂੰ ਲੱਗਦਾ ਨਹੀਂ ਕਿ ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਵਿੱਚ ਤੁਸੀਂ ਜਿੱਤ ਕੇ ਗਏ ਹੋ, ਮੈਂਬਰ ਪਾਰਲੀਮੈਂਟ ਬਣੇ ਹੋ, ਲੋਕਾਂ ਨੇ ਤੁਹਾਨੂੰ ਫਤਵਾ ਦਿੱਤਾ, ਇਸ ਤਰ੍ਹਾਂ ਦਾ ਕਿਉਂ?
ਹੁਣ ਵਿਤਕਰਾ ਤਾਂ ਹੈ ਹੀ ਹੈ ਜੀ, ਹੁਣ ਮੈਂ ਕੀ ਕਹਾਂ ਇਸ ਬਾਰੇ, ਇਹ ਤਾਂ ਸਰਕਾਰ ਨੂੰ ਨੂੰ ਹੈ। ਦੇਖੋ ਹੁਣ ਅਸੀਂ ਮੁਗਲਾਂ ਨਾਲ ਵੀ ਲੜਾਈਆਂ ਲੜੀਆਂ ਹਿੰਦੂਆਂ ਵਾਸਤੇ, ਹੈ ਨਾ, ਸਨਾਤਨ ਦੇ ਧਰਮ ਵਾਸਤੇ, ਇਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ ਸਨਾਤਨ ਨੂੰ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਖਾਲਸਾ ਰਾਜ ਮਤਲਬ ਖਾਲਸਾ ਸਿੱਖ ਫੌਜ ਨੇ ਕੁਰਬਾਨੀਆਂ ਦਿੱਤੀਆਂ ਹੈ, ਮੁਗਲਾਂ ਨਾਲ ਲੜਾਈਆਂ ਲੜੀਆਂ।
ਹੂੰ
ਫਿਰ ਜਦੋਂ ਖਾਲਸੇ ਦਾ ਰਾਜ ਆਇਆ ਹੈ, ਉਦੋਂ ਇਹਨਾਂ ਨੂੰ ਬਰਾਬਰ ਦਾ ਹੱਕ ਮਿਲਿਆ, ਕੋਈ ਇਹਨਾਂ ਨਾਲ ਵਿਤਕਰਾ ਨਹੀਂ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਫਿਰ ਦੇਸ਼ ਗੁਲਾਮ ਹੋਇਆ, ਦੇਸ਼ ਨੂੰ ਜਦੋਂ ਰਾਜ ਆਜ਼ਾਦ ਕਰਾਇਆ ਹੈ, ਉਦੋਂ ਬਹੁਤ ਕੁਰਬਾਨੀ ਦਿੱਤੀ ਹੈ ਸਿੱਖਾਂ ਨੇ, ਨੱਬੇ ਪਰਸੈਂਟ ਦੇ ਕਰੀਬ ਸਿੱਖਾਂ ਦੀਆਂ ਕੁਰਬਾਨੀਆਂ ਹੈ।
ਬਿਲਕੁਲ। ਹੂੰ
ਸਾਰਾ ਕੁਛ ਇੰਨੀਆਂ ਕੁਰਬਾਨੀਆਂ ਦੇਣ ਦੇ ਬਾਵਜੂਦ ਵੀ ਮਤਲਬ ਸਾਨੂੰ ਬਰਾਬਰੀ ਦਾ ਹੱਕ ਨਹੀਂ ਮਿਲਦਾ।
ਤੁਹਾਨੂੰ ਲੱਗਦਾ ਹੈ ਕਿ ਇਹਨਾਂ ਗੱਲਾਂ 'ਚੋਂ ਚਰਚਾਵਾਂ ਇੱਕ ਵੱਖਰੀ ਸਟੇਟ ਦੀਆਂ ਵੀ ਸਿੜਦੀਆਂ ਨੇ, ਵੱਖਰੀ ਆਪਣੀ ਹੋਂਦ ਦੀਆਂ ਵੀ ਸਿੜਦੀਆਂ ਨੇ, ਇਹ ਕਾਰਨ ਮੰਨਦੇ ਹੋ?
ਓਬਵੀਅਸ ਹੈ ਜੀ, ਓਬਵੀਅਸ ਹੈ, ਉਹੀ ਗੱਲ ਹੈ ਨਾ। ਜਦੋਂ ਤੁਹਾਨੂੰ ਜਦੋਂ ਇੱਕ ਭਰਾ ਹੈ, ਦੋ ਭਰਾ ਹੈ ਘਰ 'ਚ ਜਾਂ ਚਾਰ ਭਰਾ ਹੈ, ਜਦੋਂ ਇੱਕ ਨੂੰ ਤੁਸੀਂ ਬਰਾਬਰ ਨਹੀਂ ਹੱਕ ਦਿੰਦੇ, ਉਹਨੂੰ ਬਰਾਬਰ ਦਾ ਨਹੀਂ ਸਮਝਦੇ, ਅਗਲਾ ਕਹਿੰਦਾ ਯਾਰ ਜੇ ਨਹੀਂ ਸਮਝਦੇ ਮੈਨੂੰ ਅੱਡ ਕਰ ਦਿਓ। ਹੁੰਦਾ ਹੀ ਹੈ ਨਾ, ਆਮ ਘਰਾਂ ਦੇ ਵਿੱਚ ਹੁੰਦਾ ਨਹੀਂ?
ਬਿਲਕੁਲ ਬਿਲਕੁਲ।
ਉਹੀ ਕੰਮ ਹੋ ਰਿਹਾ ਵੀ ਜੇ ਤੁਸੀਂ ਨਹੀਂ ਸਾਨੂੰ ਬਰਾਬਰ ਦਾ ਸਮਝਦੇ, ਨਹੀਂ ਸਾਨੂੰ ਬਰਾਬਰ ਦੇ ਹੱਕ ਦਿੰਦੇ, ਸਾਨੂੰ ਅੱਡ ਕਰ ਦਿਓ। ਉਹੀ ਗੱਲ ਉਰੇ ਹੋ ਰਹੀ ਹੈ।
ਪਰ ਤੁਸੀਂ ਵੱਖਰੀ ਸਟੇਟ ਦੇ ਹਾਮੀ ਨਹੀਂ, ਤੁਸੀਂ ਕਿਹਾ ਕਿ ਨਹੀਂ ਮੈਂ ਤਾਂ ਸੰਵਿਧਾਨ ਦੇ
ਨਹੀਂ, ਮੈਂ ਹਲੇ ਹਾਮੀ ਨਹੀਂ ਭਰਦਾ, ਮੈਂ ਹਾਮੀ ਭਰੂੰ ਭਰਦਾ ਸਿਰਫ ਗੱਲਬਾਤ ਦੇ ਥਰੂ।
ਜੀ
ਮੈਂ ਜਿੱਦਾਂ ਹਥਿਆਰ ਚੱਕ ਕੇ ਜਾਂ ਬਗਾਵਤ ਕਰਕੇ ਦੂਜੀ ਤਰ੍ਹਾਂ, ਮੈਂ ਉਸ ਗੱਲ ਦਾ ਹਾਮੀ ਨਹੀਂ। ਉਹਦੇ ਵਿੱਚ ਬਹੁਤ ਨੁਕਸਾਨ ਹੋ ਜਾਂਦਾ ਹੈ ਲੋਕਾਂ ਦਾ, ਕੌਮ ਦਾ ਬਹੁਤ ਨੁਕਸਾਨ ਹੁੰਦਾ ਹੈ।
ਬਿਲਕੁਲ।
ਅਸੀਂ ਪਹਿਲਾਂ ਵੀ ਕਰਾ ਲਿਆ।
ਹੂੰ
ਹਾਂ, ਕਿਉਂਕਿ ਗੱਲ ਜਿਹੜੀ ਹੋਣੀ ਹੈ ਨਾ ਜੀ, ਉਹ ਅਖੀਰ 'ਚ ਟੇਬਲ ਟਾਕ ਹੀ ਹੋਣੀ ਹੈ, ਟੇਬਲ ਤੇ ਹੀ ਗੱਲ ਹੋਣੀ ਹੈ, ਤਾਂ ਕੁਝ ਹੋਣਾ ਹੈ।
ਤੁਹਾਨੂੰ ਲੱਗਦਾ ਹੈ ਟੇਬਲ ਟਾਕ ਦੇ ਜ਼ਰੀਏ ਅੰਮ੍ਰਿਤਪਾਲ ਸਿੰਘ ਖਾਲਸਾ ਹੋਣੀ ਬਾਹਰ ਆਉਣਗੇ, ਚਰਚਾ ਹੋਈ ਉਸ ਤੋਂ ਬਾਅਦ ਉਹਨਾਂ ਦੇ?
ਨਹੀਂ, ਫਿਰ ਟੇਬਲ ਟਾਕ ਦੇ ਥਰੂ ਹੀ ਆਉਣਗੇ, ਹੋਰ ਕਿਵੇਂ ਆਉਣਗੇ?
ਜੀ।
ਅਖੀਰ ਨੂੰ ਜਦੋਂ ਆਪਾਂ ਬਾਰ-ਬਾਰ ਪ੍ਰਦਰਸ਼ਨ ਹੋਣਗੇ, ਸਰਕਾਰ ਪ੍ਰੈਸ਼ਰਾਈਜ਼ ਹੋਊਗੀ, ਸਰਕਾਰ ਅੱਜ ਨਹੀਂ ਕੱਲ੍ਹ ਤਾਂ ਗੱਲ ਕਰੂਗੀ ਨਾ।
ਪਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ, ਉਹ ਕਹਿੰਦੇ ਮੈਂ ਇੱਕ ਮੈਂਬਰ ਪਾਰਲੀਮੈਂਟ ਦਾ ਥੋੜ੍ਹਾ, ਮੈਂ ਤਾਂ ਸਾਰੇ ਲੋਕਾਂ ਦਾ ਮੁਖੀ ਹਾਂ ਔਰ ਸਾਰੇ ਲੋਕਾਂ ਦੀ ਗੱਲ ਸੁਣਨੀ, ਇੱਕ ਦੇ ਲਈ ਨਹੀਂ, ਜੋ ਕਾਨੂੰਨ ਕਰੇਗਾ ਉਹੀ ਸਹੀ ਆ।
ਉਹਨੂੰ ਕਹੋ ਫਿਰ ਬੌੜ ਬੰਬ ਬੰਬ ਕਾਂਡ ਦੇ ਵਿੱਚ ਸੱਤ ਜੀ ਮਰੇ ਆ, ਉਹਨਾਂ ਦੇ ਮਾਂ-ਬਾਪ ਦੀ ਵੀ ਸੁਣ ਲੈ।
ਹੂੰ
ਜੇ ਉਹ ਕਹਿੰਦਾ ਵੀ ਮੈਂ ਇਕੱਲੇ ਅੰਮ੍ਰਿਤਪਾਲ ਦੀ ਨਹੀਂ ਸੁਣਨੀ, ਚਲੋ ਫਿਰ ਉਹਦੇ ਮੌੜ ਬੰਬ ਕਾਂਡ ਹੋਇਆ ਸੀ, ਉਹਦੇ 'ਚ ਸੱਤ ਜਣੇ ਮਰ ਗਏ ਸੀ, ਤੀਹ ਜਣੇ ਇੰਜਰਡ ਸੀ, ਉਹਨਾਂ ਦੀ ਸੁਣ ਲਓ।
ਬਿਲਕੁਲ ਬਿਲਕੁਲ। ਅੱਜ ਹੂੰ ਤੁਸੀਂ ਪਰਿਵਾਰਾਂ ਦੇ ਨਾਲ ਅੱਜ ਮੁਲਾਕਾਤ ਕੀਤੀ, ਕੀ
ਉਹਨਾਂ ਦੀ ਵੀ ਨਹੀਂ ਸੁਣਦੇ ਉਹ ਤਾਂ। ਮੈਂ ਮੁਲਾਕਾਤ ਕੀਤੀ ਹੈ ਜੀ ਅੱਜ।
ਕੀ ਰਹੇਗਾ ਅੱਗੇ ਤੁਹਾਡਾ?
ਕੀ ਰਹੇਗਾ ਜੀ ਅੱਗੇ ਇਹਦਾ ਕਰਾਂਗੇ ਜੀ। ਸਰਕਾਰਾਂ ਕੋਲ ਸਾਰਾ ਕੁਝ ਸੁਲਝਿਆ ਪਿਆ ਹੈ, ਰਿਪੋਰਟ ਪੁਲਿਸ ਨੇ ਕੇਸ ਸੁਲਝਾ ਲਿਆ ਹੈ ਸਾਰਾ ਸਾਰਾ ਕੁਝ, ਗੱਡੀ ਕਿੱਥੋਂ ਆਈ, ਕਿਹਨੇ ਵਿੱਚ ਬੰਬ ਰੱਖਿਆ, ਕਿਹਨੇ ਇਲੈਕਟ੍ਰੀਸ਼ੀਅਨ ਕੌਣ ਸੀ, ਸਾਰਾ ਕੁਝ ਸੋਲਵ ਹੋਇਆ ਹੋਇਆ ਹੈ।
ਜੀ।
ਬਸ ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਉਹ ਆਰਡਰ ਦੇ ਦੇਵੇ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਓ। ਲਿਟਰਲੀ ਲਿਟਰਲੀ ਇਹ, ਹਾਂਜੀ ਹਾਂ, ਸਾਢੇ ਸੱਤ ਸਾਲ ਹੋ ਗਏ।
ਬਿਲਕੁਲ। ਘਟਨਾ ਵੀ ਸਾਢੇ ਸੱਤ ਸਾਲ ਪੁਰਾਣੀ ਆ, ਘਟਨਾ ਨੂੰ ਵੀ ਸਾਢੇ ਸੱਤ ਸਾਲ ਹੋ ਗਏ ਆ।
ਇਹ ਇੰਨਾ ਮਤਲਬ ਗਟਸ ਨਹੀਂ ਰੱਖ ਰਿਹਾ ਭਗਵੰਤ ਮਾਨ ਬਈ ਇਹ ਕਹਿ ਦੇਵੇ ਉਹਨਾਂ ਨੂੰ, ਆਰਡਰ ਕਰ ਦੇਵੇ ਬਈ ਉਹਨਾਂ ਨੂੰ ਫੜ ਕੇ ਲਿਆਓ।
ਜਦੋਂ ਕਿਸੇ ਵੀ ਖਿੱਤੇ ਦੀ ਗੱਲ ਹੁੰਦੀ ਆ, ਕਿਸੇ ਕੌਮ ਦੀ ਗੱਲ ਹੁੰਦੀ ਆ, ਬਹੁਤ ਸਾਰੇ ਸਟੇਟਾਂ ਨੇ ਜਿੱਥੇ ਉਹਨਾਂ ਦੀ ਆਪਣੀ ਗੱਲ ਹੈ, ਆਪਣੀ ਬੋਲੀ ਦੀ ਗੱਲ ਕਰਦੇ ਨੇ। ਪੰਜਾਬ ਦੀ ਹੋਂਦ ਨੂੰ ਕਿਵੇਂ ਵੇਖਦੇ ਹੋ? ਇੱਥੋਂ ਦੀ ਖੇਤਰੀ ਪਾਰਟੀ ਹੋਣੀ ਜ਼ਰੂਰੀ ਹੈ। ਤੁਸੀਂ ਚਰਚਾ ਵੀ ਕੀਤੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਜਦੋਂ ਬਾਹਰ ਆਉਣਗੇ, ਅਸੀਂ ਇੱਕ ਨਵੀਂ ਪਾਰਟੀ ਦਾ ਐਲਾਨ ਵੀ ਕਰਾਂਗੇ ਮਿਲ ਕੇ।
ਹਾਂ ਹਾਂ ਸਾਡੀ ਪਹਿਲਾਂ ਤਾਂ ਹੁਣ ਵੀ ਆਹੀ ਸਲਾਹ, ਪਰ ਮੈਨੂੰ ਲੱਗਦਾ ਨਹੀਂ ਹੈ, ਸਾਨੂੰ ਪਾਰਟੀ ਪਹਿਲਾਂ ਹੀ ਬਣਾਉਣੀ ਪੈਣੀ ਹੈ, ਮੈਨੂੰ ਲੱਗਦਾ ਹੈ, ਤੇ ਕਿਉਂਕਿ ਇਲੈਕਸ਼ਨਸ ਆ ਗਏ ਹੈ, ਫਿਰ ਅਸੀਂ ਪਾਰਟੀ ਦਾ ਗਠਨ ਕਰਾਂਗੇ।
ਜੀ। ਹੂੰ ਜਿਮਨੀ ਚੋਣ ਪਾਰਟੀ ਬਣਾ ਕੇ ਹੀ ਚੋਣਾਂ ਲੜੀਆਂ ਜਾਣਗੀਆਂ ਚਾਰ, ਕਿਉਂਕਿ ਤੁਹਾਡੀ ਇੱਕ ਜਿਮਨੀ ਚੋਣ ਤੁਹਾਡੇ ਲੋਕ ਸਭਾ ਹਲਕਾ ਫਰੀਦਕੋਟ ਦੀ ਹੈ, ਗਿੱਦੜਬਾਹਾ ਦੀ।
ਨਹੀਂ, ਉਹ ਵੀ ਤੇ ਐਸਜੀਪੀਸੀ ਦੀਆਂ ਵੀ ਆ ਗਈਆਂ ਨਾ, ਸਰਪੰਚੀ ਦੀਆਂ ਵੀ ਆ ਗਈਆਂ, ਉਹ ਫਿਰ ਸਾਰੀਆਂ ਇਲੈਕਸ਼ਨਸ ਅਸੀਂ ਪਾਰਟੀ ਬਣਾ ਕੇ ਹੀ ਲੜਾਂਗੇ।
ਬਿਲਕੁਲ। ਲੜ ਰਹੇ ਹੋ ਸਰਪੰਚੀ?
ਹਾਂ, ਸਾਰੀਆਂ ਲੜਾਂਗੇ ਜੀ।
ਕੀ ਹੋਊਗਾ ਸਰਪੰਚੀ ਦਾ? ਅਕਸਰ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਹੁੰਦੀ ਹੈ, ਵਿਧਾਨ ਸਭਾ ਚੋਣਾਂ ਦੇ ਵਿੱਚ ਵੱਖਰੇ ਤਰ੍ਹਾਂ ਦੇ ਮੁੱਦੇ ਹੁੰਦੇ ਨੇ। ਸਰਪੰਚੀ ਬੜੀ ਅਹਿਮ ਆ ਪੰਜਾਬ ਦੇ ਪਿੰਡਾਂ ਦੇ ਲਈ। ਤੁਸੀਂ ਕਿਹੜੇ ਮੁੱਦਿਆਂ ਤੇ ਚੋਣ ਲੜ ਰਹੇ ਹੋ?
ਹਾਂਜੀ,
ਕਿਹੜੇ ਉਹ ਨੌਜਵਾਨ ਹੋਣਗੇ, ਕਿਹੜੇ ਉਹ ਲੋਕ ਹੋਣਗੇ ਸਰਪੰਚੀ ਜਿਹੜੇ ਤੁਸੀਂ ਉਮੀਦਵਾਰ ਦਿਓਗੇ?
ਅਸੀਂ ਜਿਹੜੇ ਮੁੱਦਿਆਂ ਤੇ ਮੈਂ ਆਪਣੇ ਲੜਿਆ ਹੈ, ਲੋਕਾਂ ਲਈ ਗੱਲ ਕੀਤੀ ਹੈ, ਉਹੀ ਅਸੀਂ ਅੱਗੇ ਕਰਾਂਗੇ ਵੀ ਹੱਕਾਂ ਲਈ, ਨਸ਼ਿਆਂ ਦੇ ਖਿਲਾਫ।
ਹੂੰ
ਐਕਚੁਅਲੀ ਜੇ ਸਾਡਾ ਬੇਸ ਹੋਊਗਾ ਨਾ ਤਗੜਾ, ਜੇ ਸਾਡੇ ਪੰਚ ਸਰਪੰਚ ਹੋਣਗੇ, ਅਸੀਂ ਤਾਂ ਹੀ ਅੱਗੇ ਲੈ ਕੇ ਜਾ ਸਕਦੇ ਹਾਂ ਆਪਣੀ ਗੱਲ ਨੂੰ। ਜੇ ਸਾਡਾ ਬੇਸ ਹੀ ਨਹੀਂ ਹੈ, ਅਸੀਂ ਇਕੱਲੇ ਹਵਾ 'ਚ ਹੀ ਖੜੇ ਹਾਂ, ਉਹਦੇ ਨਾਲ ਅਸੀਂ ਫਿਰ ਕੁਝ ਨਹੀਂ ਕਰ ਸਕਦੇ।
ਵੱਡੀ ਗੱਲ, ਵੱਡੀ ਚਰਚਾ ਇਸੇ ਗੱਲ ਦੀ ਹੁੰਦੀ ਹੈ ਕਿ ਏਕੇ ਦੀ ਵੱਡੀ ਕਮੀ ਆ ਜਾਂਦੀ ਹੈ। ਅੱਜ ਕੱਲ੍ਹ ਅਕਾਲੀ ਦਲ 'ਚ ਵੀ ਵੱਡੇ ਧੜੇ ਨੇ ਔਰ ਬਹੁਤ ਸਾਰੇ, ਬਹੁਤ ਵਾਰੀ ਹੋਇਆ ਇਸ ਪੰਜਾਬ 'ਚ ਖੇਤਰੀ ਪਾਰਟੀਆਂ ਬਣੀਆਂ ਪਰ ਚਿਹਰਿਆਂ ਨੂੰ ਆ ਕੇ ਫਿਰ ਰੌਲਾ ਪੈ ਜਾਂਦਾ। ਤੁਹਾਡੀ ਪਾਰਟੀ ਦਾ ਕੀ ਰਹੇਗਾ ਜਾਂ ਤੁਹਾਡਾ ਕੀ ਸੋਚਣਾ ਹੈ ਕਿ ਚਿਹਰਿਆਂ ਨੂੰ ਲੈ ਕੇ ਕੀ ਹੋਵੇਗਾ ਜਾਂ ਚਿਹਰਿਆਂ ਦੀ ਮੰਨ ਲਓ ਪਾਰਟੀ ਬਣਾ ਰਹੇ ਹੋ, ਪਾਰਟੀ ਦੇ ਇੱਕ ਮੁਖੀ ਤਾਂ ਹੋਵੇਗਾ, ਜਾਂ ਉਹ ਕੀ ਰਣਨੀਤੀ ਰਹੇਗੀ ਤੁਹਾਡੀ?
ਚਿਹਰੇ ਕਿਸ ਤਰ੍ਹਾਂ ਦੇ ਮਤਲਬ ਰਣਨੀਤੀ ਅਸੀਂ ਪਾਰਟੀ 'ਚ ਹਲੇ ਅਸੀਂ ਨਾ ਐਕਚੁਅਲੀ ਇਹਦੇ ਬਾਰੇ ਮੀਟਿੰਗਾਂ ਨਹੀਂ ਹਾਲੇ ਸ਼ੁਰੂ ਕੀਤੀਆਂ।
ਜੀ
ਅਸੀਂ ਬਹੁਤ ਸੂਝਵਾਨ ਜਣੇ ਬੈਠੇ ਆਂ, ਬਹੁਤ ਚੰਗੇ ਪੜ੍ਹੇ ਲਿਖੇ ਸੂਝਵਾਨ ਸਿੱਖ ਹੈਗੇ ਆ, ਗੁਰਸਿੱਖ ਪਰਿਵਾਰ ਹੈਗੇ ਆ।
ਜੀ।
ਅਸੀਂ ਸਾਰਿਆਂ ਨੂੰ ਇਕੱਠਾ ਕਰਕੇ ਫਿਰ ਜਦੋਂ ਮੀਟਿੰਗ ਕਰਾਂਗੇ ਨਾ, ਮੀਟਿੰਗ ਦੇ ਵਿੱਚੋਂ ਰਾਹ ਨਿਕਲਦੇ ਹੁੰਦੇ ਆ।
ਪ੍ਰਧਾਨ ਮੰਤਰੀ ਬਾਜੇਕੇ ਚੋਣ ਲੜਨ ਦਾ ਐਲਾਨ ਕਰ ਚੁੱਕੇ ਨੇ ਗਿੱਦੜਬਾਹਾ ਤੋਂ।
ਹਾਂਜੀ,
ਸਾਰੀ ਰਾਏ ਹੋਈ ਸੀ ਜਾਂ ਚਰਚਾ ਹੋਈ ਸੀ ਜਾਂ ਫਿਰ ਉਹਨਾਂ ਕੱਲ?
ਮੇਰੇ ਨਾਲ ਨਹੀਂ ਜੀ ਕੋਈ ਵੀ ਗੱਲ ਹੋਈ।
ਜੀ
ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਜੀ। ਭਾਈ ਕੇਹਰ ਸਿੰਘ ਦੇ ਪੁੱਤਰ ਭਾਈ ਸਤਵੰਤ ਸਿੰਘ ਹੁਣੀ, ਉਹਨਾਂ ਨੇ ਵੀ ਐਲਾਨ ਕੀਤਾ ਕਿ ਡੇਰਾ ਬਾਬਾ ਨਾਨਕ ਤੋਂ ਉਮੀਦਵਾਰ ਹੋਣਗੇ।
ਉਹਨਾਂ ਨੇ ਵੀ ਜੀ ਮੈਨੂੰ ਬਿਨਾਂ ਪੁੱਛੇ ਐਲਾਨ ਕੀਤਾ ਹੈ, ਮੈਨੂੰ ਨਹੀਂ ਪੁੱਛਿਆ ਉਹਨਾਂ ਨੇ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਤਾਂ ਫਿਰ ਵੱਡੀ ਕਮੀ ਹੈ, ਸ਼ੁਰੂਆਤੀ ਦਿਨਾਂ 'ਚ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣਗੀਆਂ ਜਾਂ ਨਹੀਂ? ਇੱਕ ਵਿਖਾਈ
ਕੋਈ ਨਹੀਂ, ਐਕਚੁਅਲੀ ਨਾ ਉਹ ਅਨਐਕਸਪੀਰੀਅੰਸਡ ਬੰਦੇ ਆ, ਹੌਲੀ ਹੌਲੀ ਪਤਾ ਸਮਝ ਆ ਜਾਏਗੀ। ਕੋਈ ਨਹੀਂ, ਸਮਝ ਆ ਜਾਊਗੀ, ਕੰਟਰੋਲ 'ਚ ਕਰ ਲਾਂਗੇ ਸਾਰਾ ਕੁਝ।
ਮੈਂਬਰ ਪਾਰਲੀਮੈਂਟ ਬਣੇ ਹੋ, ਵੱਡਾ ਫਤਵਾ ਪੰਜਾਬ ਦੇ ਵਿੱਚ, ਕੀ ਮੁੱਦੇ ਹੈਗੇ ਨੇ, ਪੰਜਾਬ ਨੂੰ ਅੱਜ ਕਿਸ ਤਰ੍ਹਾਂ ਵੇਖ ਰਹੇ ਹੋ?
ਹਾਂਜੀ, ਪੰਜਾਬ ਨੂੰ ਤਾਂ ਮੈਂ ਉਵੇਂ ਦੇਖ ਰਿਹਾ ਵੀ ਜਿਵੇਂ ਵਿਤਕਰਾ ਹੁੰਦਾ ਹੈ ਨਾ ਕਿਸੇ ਨਾਲ, ਉਵੇਂ ਹੈ ਪੰਜਾਬ ਤਾਂ, ਸਟੇਟ ਉਵੇਂ ਦੀ ਹੈ।
ਹੂੰ। ਅੱਜ ਵੀ ਜਾ ਰਹੇ ਹੋ ਪਿੰਡਾਂ 'ਚ?
ਜਾਂਦਾ ਹੈ ਜੀ, ਮੈਂ ਜਾਂਦਾ ਹੀ ਰਹੂੰਗਾ ਆਪਣੇ ਹਲਕੇ 'ਚ,
ਸਾਰੇ ਪੰਜਾਬ 'ਚ ਜਾ ਰਹੇ ਹੋ ਜਾਂ ਫਿਰ ਜ਼ਿਆਦਾਤਰ ਹਲਕੇ ਦਾ ਰਹਿੰਦਾ?
ਜਿੱਥੇ ਬੁਲਾਉਂਦੇ ਉੱਥੇ ਜਾਂਦਾ ਹੈ ਜੀ।
ਹੂੰ।
ਹਾਂ,
ਜਦੋਂ ਕਿਸੇ ਵੀ ਪਿੰਡ ਜਾਂ ਕਿਸੇ ਸ਼ਹਿਰ ਦੇ ਵਿੱਚ, ਮੁਹੱਲੇ ਦੇ ਵਿੱਚ ਬੁਲਾਇਆ ਜਾਂਦਾ ਤਾਂ ਲੋਕਾਂ ਦੀ ਕੀ ਰਿਸਪੌਂਸ ਹੈਗਾ, ਕੀ ਲੋਕਾਂ ਚਰਚਾਵਾਂ ਕੀ ਨੇ ਪੰਥਕ ਪੋਲਿਟਿਕਸ ਨੂੰ ਲੈ ਕੇ?
ਆਹੀ ਗੱਲਾਂ ਹੈ ਜੀ ਜਿਹੜੀਆਂ ਦੇਖੋ, ਜਿਹੜੀ ਗੱਲਾਂ ਦਿਖ ਹੀ ਰਹੀਆਂ ਹੈ,
ਹੂੰ
ਹੈਨਾ, ਜੋ ਆਪਾਂ ਨੂੰ ਦਿਖ ਹੀ ਰਹੀਆਂ, ਪੰਜਾਬ ਨਾਲ ਧੱਕਾ ਹੋ ਰਿਹਾ ਹੈ, ਬੰਦੀ ਸਿੰਘ ਹੈ, ਪਾਣੀਆਂ ਦਾ ਮੁੱਦਾ ਹੈ, ਐਮ ਐਸ ਪੀ ਹੈ, ਬਹੁਤ ਹੈ, ਹੈਨਾ, ਵੀ ਉਸ ਤੇ ਸਭ ਨੂੰ ਦੇਖ ਹੀ ਰਿਹਾ ਹੈ।
ਹੂੰ ਹੂੰ
ਹੁਣ ਆਹ ਦੇਖ ਲਓ, ਬਾਬੇ ਨੂੰ ਕਿੰਨੀ ਵਾਰੀ ਪਰੋਲ ਦੇਤੀ ਆ, ਸਿੱਖਾਂ ਨੂੰ ਹੁਣ ਦਿੰਦੇ ਆ, ਉਹ ਵੀ ਬਹੁਤ ਐਪਲੀਕੇਸ਼ਨਾਂ ਲਾਉਣੀਆਂ ਪੈਂਦੀਆਂ, ਪੰਜਾਹ ਐਪਲੀਕੇਸ਼ਨਾਂ ਲਾਉਣੀਆਂ ਪੈਂਦੀਆਂ ਤਾਂ ਇੱਕ ਜਣੇ ਨੂੰ ਪਰੋਲ ਦਿੰਦੇ ਆ।
ਹੂੰ ਹੂੰ।
ਆ ਬਾਬੇ ਨੂੰ ਇਲੈਕਸ਼ਨਾਂ ਦਾ ਇਲੈਕਸ਼ਨ ਆਉਣੇ ਸੀ, ਦੋ ਦਿਨ ਪਹਿਲਾਂ ਪਰੋਲ ਦੇਤੀ।
ਡੇਰਾ ਸਿਰਸਾ ਮੁਖੀ ਦੀ ਗੱਲ ਕਰ ਰਹੇ ਹੋ?
ਹਾਂ, ਫਿਰ ਦੇਤੀ।
ਹੂੰ। ਪਿਛਲੇ ਦਿਨਾਂ 'ਚ ਇਹ ਚਰਚਾਵਾਂ ਹੁੰਦੀਆਂ ਕਿ ਅਕਾਲੀ ਦਲ ਨੇ ਵੱਡਾ ਨੁਕਸਾਨ ਸਿੱਖ ਕੌਮ ਦਾ ਕੀਤਾ ਜਾਂ ਵਿਰੋਧੀ ਇਸ ਸਵਾਲ ਚੁੱਕਦੇ ਨੇ ਔਰ ਪ੍ਰਦੀਪ ਕਲੇਰ ਹੁਣੀ ਸਾਹਮਣੇ ਆਉਂਦੇ ਨੇ, ਉਹਦੇ ਨਾਲ ਇਹ ਮੌੜ ਬੰਬ ਕਾਂਡ ਦੀਆਂ ਵੀ ਤਾਰਾਂ ਜੁੜੀਆਂ ਹੁੰਦੀਆਂ ਨੇ।
ਹਾਂਜੀ,
ਇਹ ਸਾਰੇ ਕੁਐਸਚਨ ਨੂੰ ਕਿਵੇਂ ਵੇਖਦੇ ਹੋ? ਅਕਾਲੀ ਦਲ ਕਹਿੰਦਾ ਹੈ ਕਿ ਅਸੀਂ ਨਹੀਂ ਨੁਕਸਾਨ ਕੀਤਾ, ਦੋ ਮੁੱਖ ਮੰਤਰੀ ਦਿੱਤੇ, ਚੰਨੀ ਮੁੱਖ ਮੰਤਰੀ ਆਏ, ਭਗਵੰਤ ਸਿੰਘ ਮਾਨ ਹੁਣੀ, ਕੈਪਟਨ ਅਮਰਿੰਦਰ ਸਿੰਘ, ਕਿਹੜਾ ਉਹ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਅਕਾਲੀ
ਉਹਨਾਂ ਦਾ ਇਹੋ ਜਵਾਬ ਹੁੰਦਾ।
ਗੱਲ ਪਤਾ ਕੀ ਹੈ ਜੀ, ਦੇਖੋ ਜਿਹੜੀ ਅਕਾਲੀ ਦਲ ਹੈ ਉਹ ਇੱਕ ਪੰਥਕ ਪਾਰਟੀ ਹੈ, ਉਹ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ।
ਹੂੰ ਜੀ।
ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਦੀ ਬੇਅਦਬੀ ਹੋ ਜਾਵੇ ਤੇ ਅਕਾਲੀ ਦਲ ਦਾ ਰਾਜ ਹੋਵੇ ਤੇ ਦੋਸ਼ੀਆਂ ਨੂੰ ਫੜਿਆ ਨਾ ਜਾਵੇ, ਜੇ ਫੜਿਆ ਫੜ ਲਿਆ ਹੋਵੇ ਤਾਂ ਕਹਿ ਕੇ ਛਡਾ ਦਿੱਤਾ ਹੋਵੇ, ਫਿਰ ਹੁਣ ਉਸ ਤੋਂ ਮਾੜਾ ਕੀ ਹੋ ਜਾਊਗਾ ਜੀ?
ਫਿਰ ਉਹ ਕਾਹਦੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ? ਇਹ ਗੱਲਾਂ ਹੈ ਨਾ, ਇਹਨਾਂ ਇਹ ਗੱਲਾਂ ਕਰਕੇ ਹੀ ਫਿਰ ਮੁੜ ਕੇ ਉਹਨਾਂ ਨੂੰ ਫੜਨਾ ਵੀ ਨਹੀਂ। ਮਤਲਬ ਬੇਸਿਕਲੀ ਜਿਹੜੀ ਗੱਲ ਹੈ ਨਾ, ਸੌ ਗਜ ਰੱਸਾ ਸਿਰੇ ਤੇ ਗੰਢ, ਇਹ ਹੈ ਬਈ ਇਹਨਾਂ ਨੇ ਸਰਸੇ ਵਾਲੇ ਦੀ ਵੋਟ ਲੈਣ ਵਾਸਤੇ ਆਪਣੀ ਸਿੱਖ ਵੋਟ ਦਾਅ ਤੇ ਲਾਤੀ।
ਹੂੰ
ਬਸ ਆਹ ਗੱਲ ਹੈ, ਸਰਸੇ ਵਾਲੇ ਦੀ ਵੋਟ ਲੈਣ ਵਾਸਤੇ ਇਹਨਾਂ ਨੇ ਜਿਹੜੀ ਸਿੱਖ ਵੋਟ ਹੈ, ਸਿੱਖੀ ਦੀ ਵੋਟ ਹੈ, ਉਹ ਇਹਨਾਂ ਨੇ ਦਾਅ ਤੇ ਲਾਤੀ ਤੇ ਉਹ ਫਿਰ ਇਹਨਾਂ ਦਾ ਪਾਸਾ ਵੀ ਪੁੱਠਾ ਪੈ ਗਿਆ।
ਹੂੰ
ਹੁਣ ਉਹ ਇਹਨਾਂ ਨੂੰ ਆਉਂਦੀ ਨਹੀਂ ਦੁਬਾਰਾ ਸਿੱਖ ਵੋਟ।
ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੀਤੀ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਲੜਾਂਗੇ, ਹਾਲਾਂਕਿ ਬਾਕੀ ਤਰ੍ਹਾਂ ਚੋਣਾਂ ਲੜਦੀਆਂ ਨੇ, ਉਸ ਤਰ੍ਹਾਂ ਸਫਲਤਾ ਨਹੀਂ ਮਿਲੀ, ਬਹੁਤ ਸਾਰੇ ਉਮੀਦਵਾਰ ਜਿੱਤਦੇ ਵੀ ਨੇ, ਪਰ ਬਹੁਤਾਤ ਦੇ ਵਿੱਚ ਅਕਾਲੀ ਦਲ ਦਾ ਉੱਥੇ ਉਸ ਤਰੀਕੇ ਨਾਲ ਰਿਹਾ।
ਹਾਂ
ਕਿਹੜੇ ਉਹ ਸੁਧਾਰ ਨੇ ਜਿੱਥੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੇ ਵਿੱਚ ਆਹ ਵੱਡੇ ਸੁਧਾਰ ਕਰਨ ਦੀ ਲੋੜ ਹੈਗੀ ਆ, ਜਾਂ ਜਿੱਥੇ ਤੁਹਾਨੂੰ ਲੱਗਦਾ ਕਿ ਗਲਤ ਹੱਥਾਂ 'ਚ ਅਕਸਰ ਦੋਸ਼ ਲੱਗਦੇ ਨੇ ਅਕਾਲੀ ਦਲ ਤੇ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਉਹ ਕਾਰਨ ਨੇ, ਸ਼੍ਰੋਮਣੀ ਕਮੇਟੀ ਦੇ ਵਿੱਚ ਕਿਹੜੀਆਂ ਵੱਡੀਆਂ ਕਮੀਆਂ ਨੇ, ਜੇ ਕਮੀਆਂ ਨੇ ਤੇ ਕਮੀਆਂ ਨੂੰ ਦੂਰ ਕਰਕੇ ਤੁਸੀਂ ਕਿਹੜੇ ਤੌਰ ਤਰੀਕੇ ਅਪਣਾਓਗੇ?
ਹਾਂਜੀ, ਕਮੀਆਂ ਤਾਂ ਐਵੇਂ ਹੈ ਜੀ ਵੀ ਪਹਿਲਾਂ ਤਾਂ ਜਿਹੜੀ ਪਾਰਟੀ ਦੇ ਕੋਲ ਸ਼੍ਰੋਮਣੀ ਕਮੇਟੀ ਹੈ, ਇਹੀ ਬਹੁਤ ਵੱਡੀ ਮਤਲਬ ਜਿਵੇਂ ਕਹਿ ਲਓ ਬਈ ਤਰਾਸਦੀ ਹੈ, ਗਲਤ ਹੈ ਗੱਲ ਉਹ।
ਹੂੰ
ਪਹਿਲਾਂ ਤਾਂ ਪਾਰਟੀ ਦੇ ਹੱਥਾਂ 'ਚੋਂ ਸ਼੍ਰੋਮਣੀ ਕਮੇਟੀ ਕੱਢਣੀ ਪਊਗੀ, ਫਿਰ ਅਸੀਂ ਕੁਝ ਭਲਾ ਕਰ ਸਕਦੇ ਹਾਂ।
ਹੂੰ ਹੂੰ
ਬਹੁਤ ਹੈ ਜੀ ਮਹਾਰਾਜ ਦੇ ਸਰੂਪਾਂ ਦਾ ਬੇਅਦਬੀ ਦਾ, ਹੈ ਨਾ, ਮਤਲਬ ਉੱਥੋਂ ਸਾਢੇ ਤਿੰਨ ਸੌ ਸਰੂਪ ਕਿੱਥੇ ਗਏ, ਉੱਥੋਂ ਜਿਹੜਾ ਸਮਾਨ ਆਉਂਦਾ ਉਹਦੇ ਵਿੱਚ ਧਾਂਦਲੀ ਹੁੰਦੀ ਹੈ, ਆਉਂਦਾ ਕੁਛ ਹੈ, ਬਿੱਲ ਜ਼ਿਆਦਾ ਦਾ ਜਾਂਦਾ, ਬਾਕੀ ਪੈਸੇ ਵਾਪਸ ਆਉਂਦੇ ਹੈ, ਮਤਲਬ ਬਹੁਤ ਕੁਛ ਹੈ ਨਾ। ਇਹ ਤਾਂ ਹੁਣ ਜਦੋਂ ਇਹ ਹੁਣ ਇਹੀ ਕਾਬਜ ਹੈ, ਇਹ ਤਾਂ ਹੁਣ ਹਾਲੇ ਤਾਂ ਜਦੋਂ ਇਹ ਜਾਣਗੇ ਫਿਰ ਡਿਟੇਲ 'ਚ ਪਤਾ ਲੱਗੇਗਾ, ਪ੍ਰੋਪਰ ਡਿਟੇਲ 'ਚ ਵੀ ਇਹ ਕੀ ਕੀ ਕਰਦੇ ਰਹੇ ਹੈ।
ਹੂੰ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸੌਖਾ ਹੋਵੇਗਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਫਤਿਹ ਕਰਨਾ?
ਨਹੀਂ, ਇਲੈਕਸ਼ਨ ਜਿੱਤਣੀ ਤਾਂ ਕੋਈ ਵੀ ਸੌਖੀ ਨਹੀਂ ਹੁੰਦੀ, ਇਹ ਤਾਂ ਲੜਾਈ ਹੈ, ਲੜਾਂਗੇ।
ਹੂੰ ਹੂੰ ਬਰਨਾਲੇ ਦੀ ਜਿਮਨੀ ਚੋਣ ਤੇ ਵੀ ਚਰਚਾਵਾਂ ਹੋਈਆਂ ਕਿ ਅਗਵਾਨ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਚੋਣ ਲੜੇਗਾ, ਇਹ ਸਾਰੀਆਂ ਚਰਚਾਵਾਂ ਸਮੇਟੋਗੇ ਕਿਵੇਂ? ਸਵਾਲ ਤਾਂ ਫੇਰ ਐਂਡ ਤੇ ਇਹੀ ਹੁੰਦਾ ਹੈ ਕਿ ਇਹ ਸਾਰੀਆਂ ਗੱਲਾਂ ਬਾਤਾਂ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਨਾਲ ਕੋਈ ਸਲਾਹ ਨਹੀਂ ਹੈਗੀ, ਜਿਹੜਾ ਭਾਈ ਕੇਹਰ ਸਿੰਘ ਦੇ ਸੁਪੁੱਤਰ ਉਹਨਾਂ ਦੇ ਨਾਲ ਕੋਈ ਸਲਾਹ ਨਹੀਂ ਹੈਗੀ ਜਾਂ ਹੋਰ, ਇਹਨਾਂ ਚਾਰੀਆਂ ਚੀਜ਼ਾਂ ਨੂੰ ਸਮੇਟਣ ਤੇ ਵੀ ਤਾਂ ਸਮਾਂ ਲੱਗੇਗਾ, ਐਨਰਜੀ ਲੱਗੇਗੀ।
ਹਾਂਜੀ, ਨਹੀਂ ਅਸੀਂ ਤਾਂ ਜੀ ਦੇਖੋ ਗੱਲ ਪਤਾ ਕੀ ਹੈ, ਅਸੀਂ ਤਾਂ ਮੀਟਿੰਗ ਬੁਲਾਵਾਂਗੇ, ਸਾਰਿਆਂ ਨੂੰ ਬੁਲਾਵਾਂਗੇ, ਹੈ ਨਾ। ਉਹ ਮੀਟਿੰਗ ਦੇ ਵਿੱਚ ਜੋ ਫੈਸਲਾ ਹੋਏਗਾ ਤੇ ਸਰਬਸੰਮਤੀ ਨਾਲ ਹੋਏਗਾ। ਜਿਹੜਾ ਮੰਨਦਾ ਹੈ ਗੱਲ ਠੀਕ ਹੈ, ਜਿਹੜੇ ਨੂੰ ਜ਼ਿਆਦਾ ਕਾਹਲੀ ਆ ਵੀ ਮੈਂ ਅੱਜ ਹੀ ਐਮ ਐਲ ਏ ਬਣ ਜਾ, ਉਹ ਫਿਰ ਉਹਦੀ ਮਰਜ਼ੀ।
ਸਾਰੀਆਂ ਧਿਰਾਂ ਸ਼ਾਮਲ ਹੋਣਗੀਆਂ ਉਹਦੇ 'ਚ, ਖੁੱਲ੍ਹ ਹੋਵੇਗੀ ਜਾਂ ਫਿਰ ਇਹ ਤੈਅ ਹੋਵੇਗਾ ਕਿ ਫਲਾਨੀਆਂ ਫਲਾਨੀਆਂ ਧਿਰਾਂ ਨਹੀਂ ਸ਼ਾਮਲ ਹੋਣਗੀਆਂ?
ਆਹੋ, ਕੁਛ ਜਿਹੜੇ ਹੁਣ ਮਤਲਬ ਵਿਰੋਧ ਹੀ ਕਰਦੇ ਰਹੇ ਆ ਸਾਡਾ, ਫਿਰ ਅਸੀਂ ਮੈਂ ਨਹੀਂ ਸਮਝਦਾ ਵੀ ਅਸੀਂ ਉਹਨਾਂ ਨੂੰ ਵਿੱਚ ਸ਼ਾਮਲ ਕਰਾਂਗੇ।
ਹੂੰ ਮਾਂ ਸਿਮਰਜੀਤ ਸਿੰਘ ਮਾਨ ਹੋਣਿਆਂ ਦੀ ਪਾਰਟੀ ਹੋਵੇਗੀ?
ਨਹੀਂ, ਉਹ ਤਾਂ ਮਤਲਬ ਹੀ ਨਹੀਂ ਜੀ, ਉਹ ਤਾਂ ਆਪਣਾ ਵਧੀਆ ਚੱਲਦਾ ਉਹਨਾਂ ਦਾ ਆਪਣਾ ਚਲਾਉਣ।
ਵੱਖਰੇ ਚੋਣ ਲੜਨਗੇ?
ਵੱਖਰੇ ਜੀ ਵੱਖਰੇ, ਉਹਨਾਂ ਨਾਲ ਨਹੀਂ ਕੋਈ ਸਮਝੌਤਾ ਕਰਨਾ।
ਕਿਉਂ? ਉਹ ਤਾਂ ਕਹਿੰਦੇ ਨੇ ਕਿ ਅਸੀਂ ਪੰਥ ਦੀ ਗੱਲ ਕੀਤੀ ਹਮੇਸ਼ਾ ਪੰਥ।
ਪੰਥ ਦੀ ਗੱਲ ਕੀਤੀ ਫਿਰ ਕਰਦੇ ਆ ਆਪਣੀ, ਵਧੀਆ ਕਰੋ ਜੀ, ਅਸੀਂ ਕਦੋਂ ਰੋਕਿਆ ਤੁਹਾਨੂੰ ਨਾ ਕਰੋ।
ਹੂੰ ਤੁਸੀਂ ਵੱਖਰੇ ਤੌਰ ਤੇ ਲੜ ਰਹੇ ਹੋ।
ਹਾਂ, ਉਹਨਾਂ ਨਾਲ ਤਾਂ ਕਦੀ ਵੀ ਸਮਝੌਤਾ ਨਹੀਂ ਹੋਏਗਾ।
ਜਦੋਂ ਸਿੱਖਾਂ ਦੀ ਗੱਲ ਹੁੰਦੀ ਆ, ਸਿੱਖਾਂ ਦੇ ਨਾਲ ਬਹੁਤ ਸਾਰੇ ਅਜਿਹੇ ਮਸਲੇ ਪੂਰੇ ਭਾਰਤ ਦੇ ਵਿੱਚ ਹੋਏ, ਬਹੁਤ ਸਾਰੇ ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ ਕੜਾ ਪਹਿਨ ਕੇ ਅੰਦਰ ਨਹੀਂ ਜਾਣ ਤੱਕ ਦਿੱਤਾ ਜਾਂਦਾ, ਜਾਂ ਬਹੁਤ ਵਾਰੀ ਉਹਨਾਂ ਦੇ ਸ੍ਰੀ ਸਾਹਿਬ ਦਾ ਵੀ ਇਸ ਤਰ੍ਹਾਂ ਦੇ ਮਸ
ਇਹ ਸਾਰਾ ਜੀ ਇਹ ਕੰਮ ਨਾ ਸ਼੍ਰੋਮਣੀ ਕਮੇਟੀ ਦੇ ਅੰਡਰ ਆਉਂਦਾ, ਨਹੀਂ ਹੈਂਡਲ ਕਰਦੇ ਚੰਗੀ ਤਰ੍ਹਾਂ, ਤਾਂ ਹੀ ਤਾਂ ਕਹਿੰਦੇ ਆ ਨਾ ਬਹੁਤ ਕਮੀਆਂ ਹੈ।
ਹੂੰ ਹੂੰ ਇਮੇਜ ਵੀ ਇਸ ਤਰ੍ਹਾਂ ਦੀ ਆ ਕਿਉਂਕਿ ਬਣਾ ਦਿੱਤੀ ਗਈ ਕਿ ਖਾਲਿਸਤਾਨੀ ਸ਼ਬਦ ਉਹਨਾਂ ਦੇ ਨਾਮ ਦੇ ਨਾਲ ਲਾ ਦਿੱਤਾ ਜਾਂਦਾ, ਇੱਕ I S ਅਧਿਕਾਰੀ ਉਹਨਾਂ ਨੂੰ ਖਾਲਿਸਤਾਨੀ ਤੱਕ ਬੋਲਿਆ ਗਿਆ। ਇਸ ਤਰ੍ਹਾਂ ਦੀ ਪਰਸੈਪਸ਼ਨ ਆ ਜਿਹੜੀ ਪੂਰੇ ਦੇਸ਼ ਦੇ ਅੰਦਰ ਬਣੀ ਹੋਈ ਹੈ, ਇਹਨੂੰ ਤੋੜਨ ਲਈ ਵੀ ਕੋਈ ਯਤਨ ਹੋਣਗੇ?
ਹਾਂ, ਮਤਲਬ ਇਹ ਨਾ ਆਹੀ ਆਹੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹੈ ਬਈ ਜਿਹੜੀ ਖਾਲਿਸਤਾਨੀ ਵਾਲੀ ਵਰਡਿੰਗ ਹੈ, ਖਾਲਿਸਤਾਨ ਦਾ ਇਹਨਾਂ ਨੇ ਜਿਹੜਾ ਨਾਮ ਹੀ ਬਦਨਾਮ ਕਰਤਾ ਹੈ।
ਹੂੰ ਤੁਹਾਡੇ ਸ਼ਬਦਾਂ 'ਚ ਹੈ ਕੀ ਖਾਲਿਸਤਾਨ?
ਖਾਲਿਸਤਾਨ ਆਪਣਾ ਵਧੀਆ, ਜਿੱਥੇ ਹਿੰਦੂ ਮੁਸਲਿਮ ਸਿੱਖ ਸਾਰੇ ਬਰਾਬਰ ਰਹਿਣਗੇ।
ਤੁਹਾਡਾ ਫਰੀਦਕੋਟ ਦਾ ਤਜਰਬਾ ਰਿਹਾ ਕਿ ਤੁਹਾਨੂੰ ਹਿੰਦੂ ਵਰਗ ਨੇ ਵੀ ਵੋਟ ਦਿੱਤੀ, ਮੁਸਲਮਾਨ ਮਿਲਦੇ ਸੀ ਤੁਹਾਨੂੰ?
ਬਹੁਤ ਦਿੱਤੀ ਹੈ, ਬਹੁਤ ਦਿੱਤੀ ਹੈ ਵੋਟ ਜੀ, ਬਹੁਤ ਦਿੱਤੀ ਹੈ ਵੋਟ ਮੈਨੂੰ।
ਹਿੰਦੂ ਪਰਿਵਾਰ ਮਿਲਦੇ ਨੇ ਅੱਜ ਵੀ ਆ ਕੇ?
ਹਾਂ, ਮਿਲਦੇ ਆ ਜੀ, ਹਾਂ ਵੋਟ ਵੀ ਦਿੱਤੀ ਹੈ, ਨੋ ਡਾਊਟ।
ਹੂੰ ਹੂੰ ਜਦੋਂ ਸੁਰੱਖਿਆ ਦੀ ਗੱਲ ਹੁੰਦੀ ਹੈ ਕਿ ਅਕਸਰ ਹੁੰਦਾ ਕਈ ਹਿੰਦੂ ਨੇਤਾ ਨੇ ਉਹ ਕਹਿੰਦੇ ਜੀ ਅਸੀਂ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੈਗੇ।
ਕਿਉਂ ਸੁਰੱਖਿਅਤ ਨਹੀਂ ਹੈ ਜੀ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਕਿਹੜਾ ਸੁਰੱਖਿਅਤ ਨਹੀਂ ਸੀ? ਅੱਜ ਤੱਕ ਕਦੇ ਸੁਣਿਆ ਵੀ ਕੋਈ ਕਿਸੇ ਹੋਰ ਧਰਮ ਦਾ ਕੋਈ ਵੀ ਨੁਮਾਇੰਦਾ ਹੋਵੇ ਜਿਹੜਾ ਸੁਰੱਖਿਅਤ ਨਾ ਹੋਵੇ ਉਸ ਰਾਜ ਦੇ ਵਿੱਚ?
ਸਮਾਂ ਤੁਹਾਡੇ ਕੋਲ ਹੀ ਬੜਾ ਥੋੜ੍ਹਾ, ਮੈਂ ਐਂਡ 'ਤੇ ਇੱਕ ਸਵਾਲ ਲੈਣਾ ਚਾਹੁੰਦਾ। ਪਾਰਟੀ ਦੀ ਗੱਲ ਕੀਤੀ ਆ, ਭਾਈ ਅੰਮ੍ਰਿਤਪਾਲ ਸਿੰਘ ਹੁਣੀ ਹਾਲੇ ਜੇਲ੍ਹ ਦੇ ਵਿੱਚ ਨੇ, ਤੁਸੀਂ ਕਿਹਾ ਕਿ ਪਾਰਟੀ ਸਾਨੂੰ ਸ਼ਾਇਦ ਪਹਿਲਾਂ ਵੀ ਬਣਾਉਣੀ ਪੈ ਸਕਦੀ।
ਹਾਂ ਹਾਂ, ਪਹਿਲਾਂ ਬਣਾਉਣੀ ਪੈ ਸਕਦੀ ਹੈ। ਮੈਨੂੰ ਲੱਗਦਾ ਨਹੀਂ ਜੀ ਉਹਨਾਂ ਦਾ ਬਾਹਰ ਆਉਣਾ ਛੇਤੀ ਨਹੀਂ ਲੱਗਦਾ ਮੈਨੂੰ, ਕਿਉਂਕਿ ਉਹ ਉਹ ਗੱਲ ਹੀ ਨਹੀਂ ਕਰਦੀ ਜੀ ਸੈਂਟਰ।
ਤੁਸੀਂ ਮੁਲਾਕਾਤ ਕੀਤੀ ਭਾਈ ਅੰਮ੍ਰਿਤਪਾਲ ਸਿੰਘ?
ਮੈਂ ਕੀਤੀ ਨਹੀਂ ਜੀ ਮੁਲਾਕਾਤ। ਮੈਂ ਨਹੀਂ, ਕੋਸ਼ਿਸ਼ ਤਾਂ ਹੁਣ ਮੈਂ ਜਾ ਕੇ ਪਤਾ ਕਰੂੰਗਾ ਵੀ ਇਹ ਮੈਨੂੰ ਜੇ ਮਿਲਣ ਦੇਣਗੇ ਮੈਂ ਤਾਂ ਹੀ ਜਾਊਂਗਾ ਇੰਨੀ ਦੂਰ।
ਕੋਸ਼ਿਸ਼ ਕੀਤੀ? ਹੂੰ ਉਹਨਾਂ ਦੇ ਮਾਂ-ਬਾਪ ਨਾਲ ਤਾਂ ਤੁਹਾਡੀ ਗੱਲ?
ਹਾਂ, ਉਹਨਾਂ ਨਾਲ ਤਾਂ ਹੁੰਦੀ ਰਹਿੰਦੀ ਹੈ ਗੱਲ ਜੀ।
ਜੇ ਪਾਰਟੀ ਬਣਾਉਣੀ ਪਈ ਤਾਂ ਮਾਂ-ਬਾਪ ਦੀ ਸਲਾਹ ਅਹਿਮ ਮੰਨੀ ਜਾਊਗੀ?
ਹਾਂਜੀ ਬਿਲਕੁਲ ਜੀ ਬਿਲਕੁਲ, ਅਸੀਂ ਉਹਨਾਂ ਦੀ ਸਲਾਹ ਲਵਾਂਗੇ।
ਜਲਦੀ ਹੋ ਸਕਦਾ ਐਲਾਨ ਫਿਰ ਪਾਰਟੀ ਦਾ?
ਨਹੀਂ, ਹਲੇ ਇੰਨੀ ਜਲਦੀ ਵੀ ਨਹੀਂ ਹੋ ਸਕਦਾ, ਪਰ ਹੋ ਜਾਊਗਾ।
ਅਸੀਂ ਐਕਚੁਅਲੀ ਚਾਹੁੰਦੇ ਹਾਂ ਵੀ ਕੋਈ ਨਾ ਜਿਵੇਂ ਇਲੈਕਸ਼ਨਸ ਹੋਣ ਉਸ ਤੋਂ ਪਹਿਲਾਂ ਹੀ ਅਸੀਂ ਕਰੀਏ।
ਤੁਹਾਨੂੰ ਲੱਗਦਾ ਹੈ ਕਿ ਜੇ ਚੋਣਾਂ ਲੜਨੀਆਂ ਤਾਂ ਪਾਰਟੀ ਬੜੀ ਅਹਿਮ ਹੋਵੇਗੀ, ਬੜੀ ਜ਼ਰੂਰੀ?
ਹਾਂ, ਪਾਰਟੀ ਅਹਿਮ ਹੋਵੇਗੀ ਨਾ, ਆਪਣਾ ਦੱਸਣਾ ਤਾਂ ਹੀ ਪਏਗਾ ਨਾ ਵੀ ਸਾਡੀ ਵਿਚਾਰਧਾਰਾ ਕੀ ਹੈ, ਸਾਡੀ ਮੋਨੋਪੋਲੀ ਕੀ ਹੈ।
ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜੀ ਔਰ ਅੱਜ ਪਾਰਟੀ ਦੀ ਗੱਲ ਹੋ ਰਹੀ ਹੈ, ਦੋਨਾਂ ਦੇ ਵਿੱਚ ਫਰਕ ਕੀ ਵੇਖਦੇ ਹੋ? ਤੁਹਾਨੂੰ ਕੋਈ ਦਿੱਕਤ ਆਈ ਕਦੇ ਕਿ ਜੇ ਪਾਰਟੀ ਹੁੰਦੀ ਤਾਂ ਆਹ ਦਿੱਕਤ ਨਾ ਹੁੰਦੀ?
ਮੈਂ ਤਾਂ ਜੀ ਜਿਹੜਾ ਮੇਰੇ ਪਿੱਛੇ ਨਾਮ ਹੈ ਉਹ ਨਾਮ ਹੀ ਸਾਰੀਆਂ ਪਾਰਟੀਆਂ ਨਾਲੋਂ ਵੱਡਾ ਹੈ।
ਹੂੰ ਜੀ
ਸਮਝ ਗਏ ਨਾ ਗੱਲ ਮੇਰੀ?
ਬਿਲਕੁਲ।
ਹਾਂ, ਜਿਹੜਾ ਮੇਰੀ ਗੱਲ ਹੈ, ਮੇਰੀ ਗੱਲ ਤਾਂ ਬਹੁਤ ਅੱਡ ਹੈ ਨਾ।
ਤੁਹਾਡਾ ਸਾਰੀਆਂ ਜਥੇਬੰਦੀਆਂ ਸਤਿਕਾਰ ਕਰਦੀਆਂ, ਗੱਲ ਮੰਨਦੀਆਂ ਕਿ ਅੱਜ ਦਾ ਕਿਉਂਕਿ ਅਹੁਦਾ ਹੀ ਵੱਡਾ ਹੈ, ਇੱਕ ਵੱਡੀ ਜਿੱਤ।
ਹਾਂ ਹਾਂ, ਮਾਨ ਸਾਹਿਬ ਨੂੰ ਛੱਡ ਕੇ ਬਾਕੀ ਸਾਰੇ ਸਤਿਕਾਰ ਕਰਦੇ ਆ।
ਉਹ ਕਿਉਂ ਨਹੀਂ? ਉਹ ਤੁਹਾਡੀ ਕੀ ਇਹੋ ਜਿਹੀ ਕੀ ਗੱਲ ਹੋਈ ਕਿ ਮੰਨ ਲਓ ਇਸ ਤਰ੍ਹਾਂ ਦਾ ਕਿਉਂ?
ਪਤਾ ਨਹੀਂ ਜੀ, ਪਤਾ ਨਹੀਂ ਜੀ, ਮੈਂ ਤਾਂ ਮੈਂ ਨਾ ਐਕਚੁਅਲੀ ਇਹਨਾਂ ਨਾਲ ਰਿਹਾ ਹੈ, ਮੈਂ ਦੋ ਇਲੈਕਸ਼ਨ ਲੜੇ ਆ ਇਹਨਾਂ ਵੱਲੋਂ।
ਹਾਂਜੀ।
ਮਤਲਬ ਮੈਂ ਜੋ ਉਹ ਜੋ ਚਾਹੁੰਦੇ ਸੀ ਮੈਂ ਤਾਂ ਕਰ ਦਿੰਦਾ ਸੀ, ਮੈਂ ਜੋ ਚਾਹੁੰਦਾ ਸੀ ਉਹ ਉਹਨਾਂ ਨੇ ਨਹੀਂ ਕੀਤਾ।
ਕਦੇ ਉਹਨਾਂ ਨੂੰ ਬਾਅਦ ਚੋਂ ਗੱਲ ਕੋਸ਼ਿਸ਼ ਹੋਈ ਸਮਝਾਉਣ ਦੀ ਕਿ ਆਓ?
ਨਹੀਂ, ਮੈਨੂੰ ਕੀ ਲੋੜ ਆ ਜੀ, ਜਦੋਂ ਹੁਣ ਅਗਲੇ ਨੂੰ ਪਤਾ ਹੀ ਆ ਵੀ ਮੈਂ ਕੀ ਚਾਹੁੰਦਾ ਹੈ, ਹੈ ਨਾ, ਬਈ ਹੁਣ ਉਹ ਨਾ ਕਰੇ ਬੰਦਾ, ਹੁਣ ਮੈਂ ਬਾਰ-ਬਾਰ ਜਾ ਕੇ ਉਹਨਾਂ ਦੇ ਮੂਹਰੇ ਕੋਈ ਗੱਲ ਕਹੀ ਜਾਵਾਂ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਸਮਝਦਾਰ ਬੰਦੇ ਨੂੰ ਤਾਂ ਇਸ਼ਾਰਾ ਬਹੁਤ ਹੁੰਦਾ ਹੈ, ਤੁਸੀਂ ਵੀ ਸਮਝਦਾਰ ਹੋ।
ਬਿਲਕੁਲ। ਅੱਜ ਤੁਸੀਂ ਮੌੜ ਬੰਬ ਕਾਂਡ ਦੇ ਪੀੜਤਾਂ ਨੂੰ ਮਿਲੇ ਹੋ, ਸਰਕਾਰ ਨੂੰ ਕੀ ਕਹੋਗੇ?
ਹਾਂਜੀ, ਸਰਕਾਰ ਨੂੰ ਮੈਂ ਕਹੂੰਗਾ ਜੀ ਵੀ ਤੁਸੀਂ ਜਿਹੜੇ ਬੰਦੇ ਦੋਸ਼ੀ ਹੈ ਉਹਨਾਂ ਨੂੰ ਫੜੋ। ਫੜਦੇ ਕਿਉਂ ਨਹੀਂ? ਵੀ ਜੇ ਇਹਨਾਂ ਨੇ ਨਹੀਂ ਫੜੇ ਇੱਕ ਮਹੀਨੇ ਦੇ ਵਿੱਚ, ਫਿਰ ਅਸੀਂ ਵੱਡੇ ਪੱਧਰ ਤੇ ਪ੍ਰੋਟੈਸਟ ਕਰਾਂਗੇ।
ਬਿਲਕੁਲ।
ਹਾਂ, ਪ੍ਰੋਟੈਸਟ ਕਰਾਂਗੇ।
ਤੁਸ
ਇਹ ਬਹੁਤ ਕੱਲਾ ਮੌੜ ਤੱਕ ਹੀ ਨਹੀਂ ਇਹ ਸੀਮਤ ਰਹਿਣਾ, ਬਹੁਤ ਵੱਡਾ ਇਕੱਠ ਹੋਇਆ ਕਰੂਗਾ। ਔਰ ਇਹ ਤੇ ਤੁਹਾਨੂੰ ਦੱਸਤੀ ਗੱਲ, ਆਲ ਓਵਰ ਪੰਜਾਬ ਚੋਂ ਲੋਕੀ ਆ ਕੇ ਉਰੇ ਵਿਰੋਧ ਕਰਨਗੇ।
ਇੱਕ ਤਰ੍ਹਾਂ ਦਾ ਅਲਟੀਮੇਟਮ ਮੰਨ ਸਕਦੇ ਸਰ ਜੀ।
ਅਲਟੀਮੇਟਮ ਹੀ ਮੰਨ ਲਓ ਜੀ ਤੁਸੀਂ।
ਬੜਾ ਸਮਾਂ ਦਿੱਤਾ ਤੁਸੀਂ, ਬੜਾ ਕੀਮਤੀ ਸਮੇਂ 'ਚੋਂ।
ਹਾਂ, ਕਿਉਂਕਿ ਜੀ ਸੱਤ ਜਣੇ ਮਰ ਗਏ, ਤੀਹ ਜਣੇ ਨਕਾਰਾ ਹੀ ਹੋ ਗਏ, ਕੁਝ ਕਰ ਹੀ ਨਹੀਂ ਸਕਦੇ।
ਹੂੰ
ਫਿਰ ਉਹਨਾਂ ਦਾ ਤਾਂ ਮਤਲਬ
ਬਹੁਤ ਵੱਡੀ ਤਰਾਸਦੀ ਸੀ, ਇੱਕੋ ਗਲੀ ਦੇ ਕਈ ਬੱਚਿਆਂ ਦਾ ਚਲੇ ਜਾਣਾ, ਇਹ ਵੱਡੀ ਗੱਲ ਸੀ।
ਹਾਂ, ਬਹੁਤ ਵੱਡੀ ਗੱਲ,
ਇੱਕੋ ਪਰਿਵਾਰ ਦੇ ਦੋ ਬੱਚਿਆਂ ਦਾ ਚਲੇ ਜਾਣਾ ਬਹੁਤ ਵੱਡੀ ਘਟਨਾ ਸੀ ਜੀ।
ਬਹੁਤ ਵੱਡੀ, ਹਾਂ ਠੀਕ, ਧੰਨਵਾਦ ਜੀ।
ਸਮਾਂ ਦਿੱਤਾ ਜੀ ਤੁਸੀਂ ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਗੱਲਬਾਤ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਹੋਣਿਆਂ ਦੇ ਨਾਲ ਸੀ। ਗੱਲਬਾਤ ਪੰਜਾਬ ਦੀਆਂ ਆਉਣ ਵਾਲੀਆਂ ਜਿਮਨੀ ਚੋਣਾਂ ਨੂੰ ਲੈ ਕੇ, ਜਾਂ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਭਾਗ ਲਵਾਂਗੇ, ਔਰ ਜਿੱਥੋਂ ਤੱਕ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਉੱਭਰੇਗੀ ਔਰ ਉਸ ਪਾਰਟੀ ਦੀ ਚਰਚਾ ਲਗਾਤਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਸ ਪਾਰਟੀ ਦਾ ਐਲਾਨ ਵੀ ਜਲਦੀ ਕਰ ਸਕਦੇ ਹਾਂ। ਅੱਗੇ ਕਿਸੇ ਮਿਲਦੇ ਹਾਂ ਨਵੀਂ ਸ਼ਖਸੀਅਤ ਦੇ ਨਾਲ, ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।